Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਅਰਜਨ ਵੱਡੇ ਤੜਕੇ ਉੱਠ ਕੇ ਆਪਣੇ ਘਰ ਨੂੰ ਚਲਿਆ ਗਿਆ। ਥੋੜ੍ਹੀ ਦੇਰ ਬਾਅਦ ਹੀ ਹਰਨਾਮੀ ਉੱਠੀ, ਪਾਣੀ ਦੀ ਗੜਵੀ ਭਰੀ ਤੇ ਦਰਵਾਜ਼ੇ ਦਾ ਬਾਹਰਲਾ ਕੁੰਡਾ ਲਾ ਕੇ ਬਾਹਰ ਨੂੰ ਚੱਲ ਪਈ। ਉਹ ਸਿੱਧੀ ਨਾਜਰ ਦੇ ਵਾੜੇ ਪਹੁੰਚੀ। ਕੁੱਲੀ ਵਿੱਚ ਉਹ ਹੈਗਾ ਸੀ ਤੇ ਇਕੱਲਾ ਸੀ। ਹਰਨਾਮੀ ਜਾਣ ਸਾਰ ਬੁੱਕਣ ਲੱਗ ਪਈ। ਨਾਜਰ ਸੁਣਦਾ ਰਿਹਾ, ਫੇਰ ਪੁੱਛਿਆ, ਗੱਲ ਵੀ ਦੱਸ ਕੋਈ, ਠੀਕ ਹੋ ਕੇ ਬੈਠ। ਉਹਨੇ ਅੱਖਾਂ ਪੂੰਝੀਆਂ, ਸਾਹ ਖਿੱਚ-ਖਿੱਚ ਕੇ ਦੱਸਣ ਲੱਗੀ, ਮੇਰੇ ਤਾਂ ਬਾਦ ਪੈ ਗਿਆ ਕਵੀ, ਜਾਨ ਲੈ ਕੇ ਛੱਡੂ ਮੇਰੀ। ਕਿਹਦੀ ਗੱਲ ਕਰਦੀ ਐ, ਗਿੰਦਰ? ਉਹਨੇ ਨੀ, ਝੰਡੇ ਕਾ ਅਰਜਨ, ਟੁੱਟ ਜਾਣਾ। ਮੈਂ ਤਾਂ ਕਹਿਨੀ ਆਂ ਪਲੇਗ ਨਿਕਲੇ, ਜਿਹੜੀ ਕੀਤੀ ਐ ਮੇਰੇ ਨਾਲ। ਰਾਤ ਤੇਰੇ ਕੋਲ ਸੀ ਉਹ? ਹਾਂ, ਉੱਥੇ ਹੀ ਅੱਗ ਲੱਗਦਾ ਸੀ। ਹਾਂ ਹਾਂ, ਅਖੇ ਨਾਜਰ ਆਉਂਦਾ ਤੇਰੇ ਕੋਲ। ਮੇਰੇ ਤਾਂ ਆ ਵੱਖੀ ਚ ਮਾਰਿਆ ਕੁਛ ਢਹਿ ਜਾਣੇ ਨੇ, ਪਤਾ ਨਹੀਂ ਕੀ ਮਾਰਿਆ। ਕੋਈ ਨਹੀਂ, ਇਹਦਾ ਇਲਾਜ ਵੀ ਕਰ ਲਾਂਗੇ, ਤੂੰ ਚੁੱਪ ਹੋ ਜਾ ਬਸ, ਐਵੇਂ ਕਾਹਨੂੰ ਅੱਖਾਂ ਗਾਲਦੀ ਐਂ। ਨਾਜਰ ਉੱਠਿਆ, ਕਹਿੰਦਾ, ਪਹਿਲਾਂ ਚਾਹ ਕਰਦੇ ਆਂ, ਤੂੰ ਵੀ ਪੀ ਲਈਂ ਬੁੱਕ, ਠੀਕ ਹੋ ਕੇ ਬਹਿ ਜਾ, ਖੇਸ ਲੈ ਲਾ ਉੱਤੇ, ਕੁੰਗੜੀ ਜਿਹੀ ਬੈਠੀ ਐਂ, ਪੈ ਜਾ ਜੇ ਪੈਣਾ। ਧਰਤੀ ਵਿੱਚ ਟੋਆ ਪੁੱਟ ਕੇ ਕੱਚੇ ਡਲਿਆਂ ਦੇ ਬਣਾਏ ਚੁੱਲ੍ਹੇ ਉੱਤੇ ਨਾਜਰ ਨੇ ਪਤੀਲੀ ਵਿੱਚ ਇੱਕ ਗੜਵੀ ਪਾਣੀ ਦੀ ਪਾ ਕੇ ਚਾਹ ਧਰ ਦਿੱਤੀ। ਇੱਕ ਪਾਸੇ ਤਿਲਾਂ ਦੇ ਸੱਲਰੇ, ਕੜਬ ਦੇ ਟਾਂਡੇ, ਗੁਆਰੇ ਦੇ ਡੰਡਲ ਤੇ ਕਪਾਹ ਦੀਆਂ ਛਟੀਆਂ ਦਾ ਰਲਿਆ ਮਿਲਿਆ ਜਿਹਾ ਢੇਰ ਲਾਇਆ ਹੋਇਆ ਸੀ। ਇੱਕ ਰੁੱਗ ਭਰ ਕੇ ਉਹਨੇ ਚੁੱਲ੍ਹੇ ਵਿੱਚ ਸੁੱਟਿਆ ਤੇ ਅੱਗ ਮਚਾ ਦਿੱਤੀ। ਪਤੀਲੀ ਦੇ ਪਾਣੀ ਵਿੱਚ ਚਾਹ ਦੀ ਪੱਤੀ ਸੁੱਟ ਕੇ ਉੱਤੇ ਢੱਕਣ ਦੇ ਦਿੱਤਾ। ਚਾਹ ਉਬਲੇ ਤੋਂ ਉਹਨੇ ਇੱਕ ਰੁੱਗ ਚੁੱਲ੍ਹੇ ਵਿੱਚ ਹੋਰ ਸੁੱਟਿਆ ਤੇ ਪਤੀਲੀ ਵਿੱਚ ਗੁੜ ਦੀਆਂ ਰੋੜੀਆਂ ਪਾ ਦਿੱਤੀਆਂ। ਗੜਵੀ ਵਿੱਚ ਪਾਣੀ ਲੈ ਕੇ ਉਹ ਭੇਡਾਂ ਦੇ ਛਤਣੇ ਥੱਲੇ ਗਿਆ। ਬੱਕਰੀ ਨੂੰ ਕੰਨੋਂ ਫੜ ਕੇ ਖੜ੍ਹੀ ਕੀਤਾ। ਥਣਾਂ ਉੱਤੇ ਪਾਣੀ ਦੇ ਛਿੱਟੇ ਮਾਰ ਕੇ ਉਹਨੇ ਗੜਵੀ ਵਿੱਚ ਦੁੱਧ ਚੋ ਲਿਆ। ਵਾਪਸ ਆਇਆ ਤਾਂ ਪਤੀਲੀ ਵਿੱਚ ਚਾਹ ਦਾ ਪਾਣੀ ਗਰਨਾਟੇ ਮਾਰੀ ਜਾਂਦਾ ਸੀ, ਬਿੰਦੇ-ਬਿੰਦੇ ਡੁੰਡਾ ਉੱਠਦਾ। ਦੁੱਧ ਦੀ ਸਾਰੀ ਗੜਵੀ ਉਹਨੇ ਪਤੀਲੀ ਵਿੱਚ ਉਲੱਦ ਦਿੱਤੀ। ਬਾਲਣ ਦਾ ਇੱਕ ਝੋਕਾ ਹੋਰ ਲਾ ਦਿੱਤਾ। ਜਦੋਂ ਐਨ ਉਬਲ ਗਈ ਤਾਂ ਪਤੀਲੀ ਉਹਨੇ ਥੱਲੇ ਲਾਹ ਲਈ ਤੇ ਦੋ ਬਾਟੀਆਂ ਚਾਹ ਦੀਆਂ ਭਰ ਲਈਆਂ। ਮੰਜੇ ਉੱਤੇ ਉੱਠ ਕੇ ਹਰਨਾਮੀ ਉਹਦੇ ਕੋਲ ਚੁੱਲ੍ਹੇ ਲਾਉਣੇ ਆ ਬੈਠੀ। ਦੋਵੇਂ ਜਣੇ ਘੁੱਟੀ-ਘੁੱਟੀ ਚਾਹ ਪੀਣ ਲੱਗ ਪਏ। ਘੁੱਟਾਂ ਭਰਦੇ ਇੱਕ ਦੂਜੇ ਵੱਲ ਵੇਖ ਲੈਂਦੇ। ਚੁੱਲ੍ਹੇ ਦੀ ਅੱਗ ਦੇ ਘੁਸਮੁਸੇ ਚਾਨਣੇ ਵਿੱਚ ਉਹਨਾਂ ਦੀਆਂ ਅੱਖਾਂ ਬੇਸ਼ੁਮਾਰ ਗੱਲਾਂ ਕਰਦੀਆਂ। ਪੌ ਪਾਟ ਚੁੱਕੀ ਸੀ। ਨਾਜਰ ਨੇ ਸੋਚ-ਸੋਚ ਕੇ ਹਰਨਾਮੀ ਸਾਹਮਣੇ ਇੱਕ ਤਜਵੀਜ਼ ਰੱਖੀ। ਤੂੰ ਇੱਕ ਦਿਨ ਉਹਨੂੰ ਆਪਣੇ ਘਰੇ ਬੁਲਾ, ਰਾਤ ਰੱਖ ਉਹਨੂੰ, ਜਿਵੇਂ ਹੁਣ ਰਹਿ ਕੇ ਗਿਆ। ਊਹੂੰ, ਸਾਰੀ ਰਾਤ ਨਹੀਂ, ਅੱਧੀ ਰਾਤ ਉਹਨੂੰ ਕਿਵੇਂ ਨਾ ਕਿਵੇਂ ਘਰੋਂ ਬਾਹਰ ਕਰ ਦੇ, ਪਰ ਉਸ ਵੇਲੇ ਉਹਦੀ ਦਾਰੂ ਪੂਰੀ ਪੀਤੀ ਹੋਣੀ ਚਾਹੀਦੀ ਹੈ।
ਓਦੋਂ ਪਿੱਛੋਂ ਅਸੀਂ ਜਾਣੀਏ, ਮੁੜ ਕੇ ਨਹੀਂ ਆਉਂਦਾ ਤੇਰੇ ਕੋਲ ਫੇਰ।" ਤੇ ਫੇਰ ਨਾਜਰ ਨੇ ਹਰਨਾਮੀ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਸਹੁੰ ਖਾਧੀ, "ਤੇਰਾ ਮੇਰਾ ਧਰਮ ਰਿਹਾ, ਤੈਨੂੰ ਮੈਂ ਆਪਣੇ ਘਰ ਵਸਾਊਂ। ਦੇਖੀਂ ਨਾ, ਪਰ ਪਹਿਲਾਂ ਅਰਜਨ ਦਾ ਕੰਡਾ ਕੱਢੇਂਗਾ ਤਾਂ ਈ ਨਾ।" ਹਰਨਾਮੀ ਨੇ ਨਾਜਰ ਦਾ ਹੱਥ ਘੁੱਟਿਆ। "ਬੱਸ ਹੁਣ ਤੂੰ ਦੇਖੇਂਗੀ ਕੀ ਕਰਦੇ ਆਂ ਅਸੀਂ।" ਨਾਜਰ ਨੇ ਪੂਰੀ ਦਿਲਚਸਪੀ ਦਿਖਾਈ। ਉਹ ਕੁੱਲੀ ਵਿੱਚੋਂ ਬਾਹਰ ਨਿਕਲੀ, ਬਾੜੇ ਦੇ ਬਾਰ ਮੂਹਰੇ ਆ ਕੇ ਆਸਾ-ਪਾਸਾ ਜਿਹਾ ਦੇਖਿਆ। ਤੁਰਦੇ-ਫਿਰਦੇ ਬੰਦਿਆਂ ਦੇ ਆਕਾਰ ਦਿਸਣ ਲੱਗ ਪਏ ਸਨ। ਭਰੀ-ਭਰਾਈ ਪਾਣੀ ਦੀ ਗੜਵੀ ਹੱਥ ਵਿੱਚ ਲੈ ਕੇ ਉਹ ਅੱਖ ਦੇ ਫੌਰ ਵਿੱਚ ਹੀ ਰੂੜੀਆਂ ਵਿੱਚ ਕਿਧਰੇ ਛਿਪਣ ਹੋ ਗਈ। ਉਸ ਦਿਨ ਨਾਜਰ ਭੇਡਾਂ ਦਾ ਇੱਜੜ ਭਾਈ ਰੂਪੇ ਵੱਲ ਲੈ ਗਿਆ। ਪਹੇ-ਪਹੇ ਜਾ ਕੇ ਇੱਜੜ ਨੂੰ ਵੱਡੇ ਬੋਹੜ ਕੋਲ ਇੱਕ ਖਾਲੀ ਵਾਹਣ ਵਿੱਚ ਬਿਠਾ ਦਿੱਤਾ। ਕੁਝ ਭੇਡਾਂ ਇੱਧਰ-ਉੱਧਰ ਝਾੜੀਆਂ ਉੱਤੇ ਮੂੰਹ ਮਾਰਨ ਲੱਗੀਆਂ। ਉਹਦੇ ਨਾਲ ਚੂੜਿਆਂ ਦਾ ਮੁੰਡਾ ਪਾਲੀ ਰਲਿਆ ਹੋਇਆ ਸੀ। ਦੁਪਹਿਰ ਦੀ ਰੋਟੀ ਉਹ ਨਾਲ ਹੀ ਪੱਲੇ ਬੰਨ੍ਹ ਕੇ ਲੈ ਜਾਂਦੇ, ਕੁਝ ਅਚਾਰ ਤੇ ਗੰਢੇ ਵੀ। ਗੁੜ ਚਾਹ ਵੀ ਨਾਲ ਰੱਖਦੇ। ਨਾਜਰ ਕੋਲ ਇੱਕ ਸੱਜਰ ਸੂਈ ਬੱਕਰੀ ਸੀ। ਬੱਕਰੀ ਦਾ ਕੀ ਹੁੰਦਾ, ਜਦੋਂ ਮਰਜ਼ੀ ਫੜੋ ਤੇ ਚੋ ਲਵੋ। ਬੱਕਰੀ ਦੇ ਦੋ ਮੇਮਣੇ ਸਨ। ਉਹਨਾਂ ਨੂੰ ਦੁੱਧ ਨਾਲ ਰਜਾ ਕੇ ਉਹ ਬਾੜੇ ਵਿੱਚ ਹੀ ਟੋਕਰੇ ਥੱਲੇ ਦੇ ਜਾਂਦਾ। ਭੇਡਾਂ ਨਾਲ ਇੱਕ ਕੁੱਤਾ ਵੀ ਰਹਿੰਦਾ, ਬਘਿਆੜ ਵਰਗੇ ਮੂੰਹ ਵਰਗਾ ਕੌੜ। ਲੋਕਾਂ ਦੇ ਖਾਲੀ ਵਾਹਣਾਂ ਤੇ ਵੱਢਾਂ ਵਿੱਚ ਭੇਡਾਂ ਨੂੰ ਚਾਰਦੇ ਹੱਕਦੇ ਉਹ ਦੁਪਹਿਰ ਤੱਕ ਕਿਸੇ ਦੇ ਖਾਲੀ ਵਾਹਣ ਵਿੱਚ ਜਾ ਕੇ ਇੱਜੜ ਬਿਠਾ ਦਿੰਦੇ। ਪਹਿਲੇ ਪਹਿਰ ਦੀ ਚਾਹ ਬਣਾਉਂਦੇ ਤੇ ਫੇਰ ਪੀ ਕੇ ਇੱਜੜ ਨੂੰ ਪਿੰਡ ਵੱਲ ਹੱਕ ਲੈਂਦੇ। ਦਿਨ ਦੇ ਛਪਾਅ ਨਾਲ ਪਿੰਡ ਆ ਵੜਦੇ। ਕਦੇ-ਕਦੇ ਕੋਈ ਜ਼ਿਮੀਂਦਾਰ ਨਾਜਰ ਦੇ ਇੱਜੜ ਨੂੰ ਆਪਣੇ ਵਾਹਣ ਵਿੱਚ ਦੋ-ਦੋ, ਤਿੰਨ-ਤਿੰਨ ਰਾਤਾਂ ਵੀ ਬਿਠਾਉਂਦਾ। ਵਾਹਣ ਵਿੱਚ ਪਿਆ ਭੇਡਾਂ ਦੇ ਇੱਜੜ ਦਾ ਰੇਹ ਬਹੁਤ ਉੱਤਮ ਗਿਣਿਆ ਜਾਂਦਾ ਹੈ। ਕੋਈ-ਕੋਈ ਜ਼ਿਮੀਂਦਾਰ ਤਾਂ ਆਪਣੇ ਖੇਤ ਵਿੱਚ ਦੋ-ਦੋ, ਤਿੰਨ-ਤਿੰਨ ਇੱਜੜ ਇਕੱਠੇ ਬਿਠਾਉਂਦਾ, ਫੇਰ ਫਸਲ ਹੁੰਦੀ। ਬੱਸ ਛੱਡ ਦਿਓ ਗੱਲਾਂ। ਪਰ ਖੇਤਾਂ ਵਿੱਚ ਇੰਜ ਰਾਤ ਨੂੰ ਇੱਜੜ ਬਿਠਾਉਣਾ ਬੜਾ ਖ਼ਤਰਨਾਕ ਸਮਝਿਆ ਜਾਂਦਾ ਹੈ। ਕਈ-ਕਈ ਆਦਮੀਆਂ ਦਾ ਪਹਿਰਾ ਰੱਖਣਾ ਪੈਂਦਾ ਹੈ। ਬਘਿਆੜ ਪੈਣ ਦਾ ਡਰ ਰਹਿੰਦਾ ਹੈ। ਚੋਰੀ ਕਰਨ ਵਾਲੇ ਵੀ ਖੈਰ ਨਾ ਗੁਜ਼ਾਰਦੇ। ਵੱਡੀ ਉਮਰ ਦੇ ਲੇਲੇ ਉਡਾ ਲਏ ਜਾਂਦੇ। ਲੜਾਈਆਂ ਹੋ ਪੈਂਦੀਆਂ। ਖੂਨ ਖਰਾਬਾ ਠੱਲ੍ਹਿਆ ਨਾ ਜਾਂਦਾ। ਇੱਜੜ ਬਿਠਾਈ ਦਾ ਜ਼ਿਮੀਂਦਾਰ ਨੇ ਮੁਆਵਜ਼ਾ ਦੇਣਾ ਹੁੰਦਾ, ਭੇਡਾਂ ਦੀ ਗਿਣਤੀ ਤੇ ਰਾਤਾਂ ਦੇ ਹਿਸਾਬ ਨਾਲ ਨਕਦ ਰੁਪਈਏ। ਉਸ ਦਿਨ ਪਿਛਲੇ ਪਹਿਰ ਦੀ ਚਾਹ ਪੀ ਕੇ ਨਾਜਰ ਨੇ ਇੱਜੜ ਨੂੰ ਬੈਠਾ ਹੀ ਰਹਿਣ ਦਿੱਤਾ। ਪਾਲੀ ਨੂੰ ਆਖਿਆ ਕਿ ਉਹ ਭੇਡਾਂ ਦੀ ਤਕੜਾਈ ਰੱਖੇ। ਆਪ ਉਹ ਭਾਈ ਰੂਪੇ ਦੇ ਰਾਹ ਪੈ ਗਿਆ। ਕਹਿੰਦਾ, ਬੱਸ ਹੁਣੇ ਗਿਆ ਤੇ ਹੁਣੇ ਮੁੜ ਕੇ ਆਇਆ, ਘੰਟਾ ਸਮਾਂ ਲੱਗੂ ਮਸਾਂ। ਭਾਈ ਰੂਪਾ ਉੱਥੋਂ ਮਸਾਂ ਇੱਕ ਕੋਹ ਸੀ। ਉਹ ਜਾਂਦਾ ਹੀ ਘੀਚਰ ਦੇ ਘਰ ਗਿਆ। ਸਬੱਬ ਨਾਲ ਹੀ ਉਹ ਘਰੇ ਮਿਲ ਗਿਆ, ਨਹੀਂ ਤਾਂ ਹਮੇਸ਼ਾ ਹੀ ਉਹ ਕਿਧਰੇ ਨਾ ਕਿਧਰੇ ਟਿਬਿਆ ਰਹਿੰਦਾ। ਪਿੰਡ ਆਉਂਦਾ ਤਾਂ ਇੱਕ ਦੋ ਰਾਤਾਂ ਮਸਾਂ ਕੱਟਦਾ। ਉਹ ਤਾਂ ਪਿੰਡਾਂ ਵਿੱਚ ਹੀ ਫਿਰਦਾ ਤੁਰਦਾ ਰਹਿੰਦਾ, ਆਪਣਾ ਇਲਾਕਾ ਛੱਡ ਕੇ ਦੂਰ-ਦੂਰ ਦੇ ਪਿੰਡਾਂ ਵਿੱਚ ਜਾਂਦਾ। ਤੀਵੀਂ ਖਿਸਕਾਉਣਾ ਉਹਦੇ ਖੱਬੇ ਹੱਥ ਦਾ ਕਰਤੱਬ ਸੀ। ਬਸ ਉਹਨੂੰ ਐਨੀ ਕੁ ਭਿਣਕ ਪੈ ਜਾਵੇ ਕਿ ਤੀਵੀਂ ਦੀ ਆਪਣੇ ਆਦਮੀ ਨਾਲ ਬਣਦੀ ਨਹੀਂ ਜਾਂ ਉਹਦਾ ਆਦਮੀ ਕਮਜ਼ੋਰ ਹੈ, ਉਹ 2 ਦਿਨ ਤੋਂ ਵੱਧ ਵੀ ਨਾ ਚਲਾਉਂਦਾ। ਅਗਲੇ ਦੇ ਘਰ ਹੀ ਨਹੀਂ, ਦਿਲਾਂ ਵਿੱਚ ਵੀ ਡੂੰਘਾ ਜਾ ਉਤਰਦਾ। ਪੱਕਾ ਯਕੀਨ ਬੰਨ੍ਹ ਦਿੰਦਾ ਕਿ ਉਹ ਘਰ ਦਾ ਹੀ ਬੰਦਾ ਹੈ। ਮਿੱਠਾ ਪਿਆਰਾ ਹੱਦੋਂ ਵੱਧ। ਆਪ ਵੀ ਸੋਹਣਾ ਸੁਨੱਖਾ ਬਹੁਤ ਸੀ। ਹੱਡਾਂ ਦਾ ਤਕੜਾ ਵੀ ਸੀ। ਡਾਂਗ ਵਾਹੁਣੀ ਜਾਣਦਾ ਸੀ। ਕੋਲ ਗੰਡਾਸੀ ਰੱਖਦਾ। ਨਾਜਰ ਨੂੰ ਸਿਆਣ ਕੇ ਉਹ ਉਹਨੂੰ ਆਪਣੇ ਬਾਹਰਲੇ ਘਰ ਲੈ ਗਿਆ। ਉੱਥੇ ਬੈਠਕ ਵਿੱਚ ਬਿਠਾ ਕੇ ਉਹਦੀ ਸਾਰੀ ਗੱਲ ਸੁਣੀ ਅਤੇ ਪੂਰਾ ਦਿਲ ਧਰਾਇਆ। ਨਾਜਰ ਕਹਿੰਦਾ, "ਵੱਡੇ ਭਾਈ, ਮੈਂ ਤਾਂ ਤੇਰੇ ਰੱਖਣ ਦਾ ਆਂ, ਤੇਰੀ ਕਿਰਪਾ ਨਾਲ ਮੇਰਾ ਕੰਮ ਬਣ ਜੂ। ਤੂੰ ਤਾਂ ਛੱਤੀਆਂ ਪੱਤਣਾਂ ਦਾ ਤਾਰੂ ਐਂ, ਲਾ ਦੇ ਬੱਸ ਦਮਰਦਾ।" ਘੀਚਰ ਕਹਿੰਦਾ, "ਫਿਕਰ ਨਾ ਕਰ, ਤੂੰ ਜਾ, ਮੈਂ ਇੱਕ ਬੰਦਾ ਵੀ ਨਾਲ ਲੈ ਕੇ ਆਊਂ। ਹੱਡ ਗੋਡੇ ਤੋੜ ਦਿਆਂਗੇ ਸਾਲੇ ਦੇ, ਆਰੀ ਕਰਕੇ ਰੱਖ ਦਿਆਂਗੇ। ਜੇ ਮੁੜ ਕੇ ਝਾਕ ਵੀ ਗਿਆ ਤੁਹਾਡੀ ਹਵਾ ਕੰਨੀ, ਤਾਂ ਮੈਨੂੰ ਘੀਚਰ ਕਿਹਨੇ ਕਹਿਣਾ? ਵੱਡੇ ਭਾਈ, ਮੈਂ ਸੇਵਾ ਤੇਰੀ ਪੂਰੀ ਕਰੂੰ, ਜਿੰਨਾ ਮਰਜ਼ੀ ਡੰਡ ਲਾ ਦੀਂ, ਸਭ ਕਰੂੰ।" "ਲੈ ਫੇਰ, ਮੈਂ ਉਡੀਕ ਰੱਖੂੰ ਤੇਰੀ। ਲੈ ਮੈਂ ਤਾਂ ਚੱਲਿਆ ਫੇਰ।" ਨਾਜਰ ਨੇ ਚਾਹ ਵੀ ਨਹੀਂ ਪੀਤੀ, ਉਹਨੀਂ ਪੈਰੀਂ ਵਾਪਸ ਆ ਗਿਆ। ਇੱਜੜ ਕੋਲ ਆਇਆ ਤਾਂ ਪਾਲੀ ਮੁੰਡਾ ਉਹਨੂੰ ਉਡੀਕੀ ਜਾਂਦਾ ਸੀ। ਭੇਡਾਂ ਉੱਠ-ਉੱਠ ਕੇ ਭੱਜਦੀਆਂ, ਉਹ ਮਸਾਂ ਰੋਕ-ਰੋਕ ਰੱਖਦਾ, ਇਕੱਲਾ ਜਣਾ। ਨਾਜਰ ਆਇਆ ਤਾਂ ਉਹਨੇ ਇੱਜੜ ਨੂੰ ਸਿੱਧਾ ਪਹੇ ਪਾ ਲਿਆ। ਰਾਹ ਵਿੱਚ ਕਿਤੇ ਨਹੀਂ ਸਸਤਾਏ। ਆਥਣ ਵੀ ਕਾਫ਼ੀ ਹੋ ਗਿਆ ਸੀ। ਪਿੰਡ ਆ ਕੇ ਉਹਨੇ ਰਾਤ ਨੂੰ ਜਗੀਰੇ ਨਾਈ ਨਾਲ ਗੱਲਾਂ ਕੀਤੀਆਂ। ਨਾਈ ਪਹਿਲਾਂ ਤਾਂ ਡਰਿਆ, ਫੇਰ ਹੌਸਲਾ ਦਿਖਾ ਗਿਆ। ਕਹਿੰਦਾ, "ਜਿੱਥੇ ਮਰਜ਼ੀ ਝੋਕ ਦੇ, ਜਾਨ ਲਾ ਦੂੰ। ਜਾਰੀ ਐ, ਚਰੀ ਦਾ ਵੱਢ ਨਹੀਂ।" ਨਾਜਰ ਤੇ ਅਰਜਨ ਕਦੇ ਵੀ ਸਾਹਮਣੋ ਸਾਹਮਣੀ ਨਹੀਂ ਹੋਏ ਸਨ। ਨਾਜਰ ਨੂੰ ਜੇ ਕਦੇ ਅਰਜਨ ਸਾਹਮਣੇ ਆਉਂਦਾ ਦਿਸ ਜਾਂਦਾ ਤਾਂ ਉਹ ਹੋਰ ਪਾਸੇ ਹੀ ਟਲ ਜਾਂਦਾ। ਜੇ ਨਾਜਰ ਸਾਹਮਣੇ ਪੈਂਦਾ ਤਾਂ ਵੀ ਨਾਜਰ ਹੀ ਟਲਦਾ। ਅਰਜਨ ਆਪਣੀ ਸੂਰਮਗਤੀ ਉੱਤੇ ਘਮੰਡ ਕਰਦਾ। ਉਹਨੂੰ ਮਾਣ ਸੀ ਕਿ ਉਹਦੇ ਜਿੰਨਾ ਜ਼ੋਰ ਹੋਰ ਕਿਸੇ ਵਿੱਚ ਵੀ ਨਹੀਂ। ਨਾਜਰ ਵਰਗਿਆਂ ਨੂੰ ਤਾਂ ਉਹ ਦੋ-ਦੋ ਨੂੰ ਗਲੋਂ ਫੜ ਕੇ ਭੜਿਆ-ਭੜਿਆ ਕੇ ਕਿਹੜਾ ਨਾ ਮਾਰ ਦੇਵੇ। ਨਾਜਰ ਨੂੰ ਉਹ ਨਜ਼ਰਾਂ ਥੱਲੇ ਹੀ ਦਬਾ ਕੇ ਰੱਖਣਾ ਚਾਹੁੰਦਾ ਸੀ। ਉਹਨੂੰ ਇਸ ਗੱਲ ਦਾ ਪੱਕਾ ਯਕੀਨ ਸੀ ਕਿ ਜਦੋਂ ਹਰਨਾਮੀ ਨੂੰ ਐਨਾ ਤਾੜ ਦਿੱਤਾ, ਐਨਾ ਵਰਜ ਦਿੱਤਾ, ਤਾਂ ਉਹ ਹੁਣ ਕਾਹਨੂੰ ਨਾਜਰ ਨੂੰ ਲਵੇ ਲਾਵੇਗੀ। ਇੱਕ ਦਿਨ ਫੇਰ ਜਾ ਕੇ ਅਰਜਨ ਨੇ ਹਰਨਾਮੀ ਨੂੰ ਠੋਕਰਿਆ ਸੀ। ਉਹ ਕਹਿੰਦੀ, "ਤੈਨੂੰ ਤਾਂ ਐਵੇਂ ਵਹਿਮ ਹੋ ਗਿਆ। ਉਹ ਪਤਾ ਨਹੀਂ ਕਿਵੇਂ ਇੱਕ ਦਿਨ ਭੁੱਲ ਭੁਲੇਖੇ ਇੱਥੇ ਘਰ ਆ ਗਿਆ। ਹੁਣ ਆਇਆ ਕਦੇ ਤਾਂ ਮੈਂ ਸਮਝਾ ਦੂੰਗੀ ਬਈ ਗਾਹਾਂ ਨੂੰ ਨਾ ਆਵੇ। ਮੈਂ ਕੀ ਲੈਣਾ ਉਹਦੇ ਤੋਂ?" ਅਰਜਨ ਨੂੰ ਇਹ ਵੀ ਯਕੀਨ ਸੀ ਕਿ ਹਰਨਾਮੀ ਉਹਦੇ ਤੋਂ ਪੂਰਾ ਡਰਦੀ ਹੈ। ਉਹ ਪੂਰੀ ਹੈਂਕੜ ਰੱਖਦਾ, ਗੁਮਾਨ ਵਿੱਚ ਰਹਿੰਦਾ ਕਿ ਜਿਸ ਤੀਵੀਂ ਕੋਲ ਉਹਦਾ ਆਉਣਾ ਜਾਣਾ ਹੈ, ਉੱਥੇ ਨਾਜਰ ਵਰਗੇ ਨੇ ਜਾ ਕੇ ਪੰਗਾ ਤਾਂ ਨਹੀਂ ਲੈਣਾ। ਉਹਨੂੰ ਵੀ ਆਪਣੀ ਜਾਨ ਲੋੜੀਂਦੀ ਹੈ। ਇੱਕ ਦਿਨ ਅਰਜਨ ਸੱਥ ਵਿੱਚ ਖੁੰਢ ਉੱਤੇ ਬੈਠਾ ਮਿਲਖਾ ਸਿੰਘ ਫੌਜੀ ਦੀਆਂ ਗੱਲਾਂ ਸੁਣ ਰਿਹਾ ਸੀ। ਸਵੇਰ ਦਾ ਸਮਾਂ ਸੀ।
ਧੁੱਪਾਂ ਅਜੇ ਚੜ੍ਹੀਆਂ ਹੀ ਸਨ। ਨਾਜਰ ਇੱਜੜ ਛੱਡ ਕੇ ਖੇਤਾਂ ਨੂੰ ਅੱਜ ਨਹੀਂ ਗਿਆ ਸੀ। ਉਹਨੂੰ ਪਿੰਡ ਵਿੱਚ ਕੋਈ ਕੰਮ ਹੋਵੇਗਾ। ਅਰਜਨ ਨੂੰ ਉਹ ਦੂਰੋਂ ਆਉਂਦਾ ਦਿਸਿਆ। ਇੱਕ ਬਿੰਦ ਝਾਕ ਕੇ ਉਹਨੇ ਫੇਰ ਆਪਣਾ ਧਿਆਨ ਫੌਜੀ ਦੀਆਂ ਗੱਲਾਂ ਵੱਲ ਕਰ ਲਿਆ। ਫੌਜੀ ਕਿਸੇ ਅੰਗਰੇਜ਼ ਅਫ਼ਸਰ ਦੀਆਂ ਗੱਲਾਂ ਸੁਣਾ ਰਿਹਾ ਸੀ। ਕਿਵੇਂ ਉਹ ਉਹਦੇ ਉੱਤੇ ਮਿਹਰਬਾਨ ਸੀ। ਸਾਹਿਬ ਦੀ ਮੇਮ ਉਹਦੇ ਉੱਤੇ ਕਿੰਨਾ ਯਕੀਨ ਰੱਖਦੀ ਸੀ। ਨਾਜਰ ਜਦੋਂ ਉਹਦੇ ਕੋਲੋਂ ਦੀ ਨੀਵੀਂ ਪਾ ਕੇ ਜਿਹਾ ਦਵਾ ਸੁੱਟ ਲੰਘ ਗਿਆ ਤਾਂ ਮਗਰੋਂ ਅਰਜਨ ਉਹਦੀ ਪਿੱਠ ਵੱਲ ਝਾਕਿਆ ਤੇ ਖੰਗੂਰਾ ਮਾਰ ਦਿੱਤਾ। ਖੰਗੂਰਾ ਮਾਰ ਕੇ ਅੱਖਾਂ ਵਿੱਚ ਹੀ ਮੁਸਕਰਾਇਆ। ਨਾਜਰ ਨੇ ਮੁੜ ਕੇ ਨਹੀਂ ਦੇਖਿਆ ਅਤੇ ਨਾ ਹੀ ਆਪਣੀ ਚਾਲ ਵਿੱਚ ਕੋਈ ਫਰਕ ਪਾਇਆ। ਅਰਜਨ ਨੇ ਹੌਲੀ ਦੇ ਕੇ ਪਰ ਚੱਬ ਕੇ ਗੱਲ ਕੀਤੀ, "ਸਾਲਾ ਵੱਡਾ ਆਸ਼ਿਕ।" ਫੌਜੀ ਗੱਲਾਂ ਕਰਦਾ ਕਰਦਾ ਰੁਕ ਗਿਆ। ਅਰਜਨ ਨੇ ਹੁੰਗਾਰਾ ਭਰਿਆ, "ਹੱਛਾ, ਫੇਰ ਕੀ ਕਹਿੰਦੀ ਮੇਮ?" "ਬੱਸ ਜੀ, ਜਦੋਂ ਮੇਰੇ ਤੇ ਮੇਮ ਨੂੰ ਪੱਕਾ ਯਕੀਨ ਹੋ ਗਿਆ, ਮੈਂ ਤਾਂ ਸਿੱਟ ਤੀ ਸਿਫਾਰਸ਼। ਅਗਲੇ ਮਹੀਨੇ ਮੈਨੂੰ 5 ਰੁਪਏ ਤਰੱਕੀ ਮਿਲ ਗਈ। ਪਰੇਟ ਮਾਫ਼।" "ਵਾਹ ਬਈ ਫੌਜੀ ਸਿਆਂ, ਫੇਰ ਤਾਂ ਹੁੱਦੇ ਨੂੰ ਪਹੁੰਚ ਗਿਆ ਤੂੰ," ਅਰਜਨ ਨੇ ਕਿਹਾ ਤੇ ਉੱਥੋਂ ਉੱਠ ਖੜ੍ਹਾ ਹੋਇਆ। ਉਹ ਗਿਆ ਤਾਂ ਫੌਜੀ ਨਵੇਂ ਆਏ ਬੰਦੇ ਨੂੰ ਵੀ ਨਵੀਆਂ ਗੱਲਾਂ ਸੁਣਾਉਣ ਲੱਗਿਆ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।